ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜਿਹੜਾ ਆਰਟੀਓ ਦਫ਼ਤਰ ਦਾ ਕਮਰਾ ਹੈ ਦੋ ਸੌ ਚਾਰ ਨੰਬਰ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ। ਉੱਥੇ ਜਾ ਕੇ ਬੈਠਾਂਗੇ ਆਪਦਾ ਸਾਰਾ ਪਰਿਵਾਰ ਲੈ ਕੇ, ਆਪਦੇ ਬੱਚੇ ਲੈ ਕੇ।
ਜਿਹੜੀਆਂ ਬੱਸਾਂ ਦੋ ਨੰਬਰ 'ਚ ਚੱਲ ਰਹੀਆਂ ਨੇ, ਚਾਹੇ ਦੱਬ ਵਾਲੀਆਂ ਦੇ ਕਹਿ ਦੋ, ਉਹ ਇੱਥੇ ਐਡਜਸਟ ਹੋ ਰਹੀਆਂ। ਜਿਹੜੀਆਂ ਬੱਸਾਂ ਸਹੀ ਨੇ, ਉਹਨਾਂ ਦੇ ਟਾਈਮ ਟੇਬਲ ਕੱਟੇ ਜਾ ਰਹੇ ਨੇ।
ਤਿੰਨ ਲੱਖ ਰੁਪਇਆ ਮਹੀਨਾ ਲੈ ਰਿਹਾ ਇਹ ਬੱਸਾਂ ਵਾਲਿਆਂ ਤੋਂ, ਕੱਲੀਆਂ ਤੋਂ। ਬਾਕੀ ਜਿਹੜੀ ਦੂਜੀ ਹੈ ਪ੍ਰਾਈਵੇਟ ਹੈ।
ਉਹ ਤੁਸੀਂ ਰਿਸ਼ਵਤ ਦੇ ਦੋਸ਼ ਲਾ ਰਹੇ ਹੋ, ਉਹਦਾ ਪ੍ਰੂਫ ਕੀ ਹੈ ਤੁਹਾਡੇ ਕੋਲ? ਪ੍ਰਸ਼ਾਸਨ ਦੀ ਧੱਕੇਸ਼ਾਹੀ ਜਿਹੜੀ ਇਹ ਹੈ ਕਿ ਇਹਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਸਤਾਰਾਂ ਦੋ ਦੋ ਹਜ਼ਾਰ ਛੱਬੀ, ਪਰ ਅੱਜ ਜਿਹੜੀ ਤਰੀਕ ਹੈ ਅੱਜ ਦਸ ਹੈ। ਸੱਤ ਦਿਨ ਪਹਿਲਾਂ ਬਿਨਾਂ ਇੰਟੀਮੇਸ਼ਨ ਦਿੱਤੇ ਜੇ ਆਰਟੀਓ ਸਾਹਿਬ ਵੱਲੋਂ ਇਹ ਕੈਂਸਲ ਕੀਤਾ ਗਿਆ ਟਾਈਮ ਟੇਬਲ, ਤਾਂ ਕਿਤੇ ਨਾ ਕਿਤੇ ਵੱਡਾ ਧੱਕਾ ਹੈ। ਧੱਕੇਸ਼ਾਹੀ ਜਿਹੜੀ ਹੈ ਟਰਾਂਸਪੋਰਟਰਾਂ ਨਾਲ ਸ਼ਰੇਆਮ ਹੋ ਰਹੀ ਹੈ।
ਉਹ Dabwali ਤੋਂ ਮੱਤੜਾਂ ਦਾ ਰੂਟ ਹੈ, ਇੱਥੇ ਤਾਂ ਉਹ ਨਜਾਇਜ਼ ਆਉਂਦੀਆਂ ਨੇ। ਸੋਲਾਂ ਬੱਸਾਂ, ਬੱਤੀ ਟਾਈਮ ਹੈ। ਮੇਰੇ ਵੱਲੋਂ ਦਰਖਾਸਤਾਂ ਪੰਜ ਦਿੱਤੀਆਂ ਹੋਈਆਂ ਆਰਟੀਓ ਬਠਿੰਡਾ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ।
ਕਿਹਨੂੰ ਦਿੱਤੀਆਂ?
ਆ ਮੇਰੇ ਕੋਲੇ ਸਾਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਕੋਈ ਸੁਣਵਾਈ ਨਹੀਂ।
ਇੱਕ ਟਰਾਂਸਪੋਰਟਰ ਇਹ ਕਹਿ ਰਿਹਾ ਕਿ ਮੈਂ ਇਸ ਬੱਸਾਂ ਦੀ ਉੱਥੇ ਐਪਲੀਕੇਸ਼ਨ ਵੀ ਲਾਈ ਹੈ ਕਿ ਬਿਨਾਂ ਪਰਮਿਟ ਤੋਂ ਆ ਰਹੀਆਂ ਹੈ। ਤੁਸੀਂ ਦੇਖ ਸਕਦੇ ਹੋ, ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗੀ ਤਾਂ ਕੀ ਬਣੇਗਾ। ਬਾਈ ਜੀ, ਇੱਕ ਡੱਬ ਵਾਲੀ ਰੂਟ ਜਿਹੜਾ ਬੱਸਾਂ ਬੱਸਾਂ ਚੱਲਦੀਆਂ ਜਿਹੜੀਆਂ ਆਪਣੀਆਂ, ਉਹਦੇ 'ਚ ਕਿੱਥੋਂ ਤੱਕ ਤੁਹਾਡੇ ਕੋਲ ਪਰਮਿਟ ਕਿੱਥੋਂ ਤੱਕ ਹੈ ਜੀ?
ਹਾਂਜੀ ਹਾਂਜੀ ਹਾਂਜੀ। ਪਰਮਿਟ ਤਾਂ ਸਾਡੇ ਕੋਲ, ਸੱਚੀ ਗੱਲ ਦੱਸਦੇ ਆ, ਰੋੜੀ ਤੱਕੀ ਹੈ ਜੀ।
ਅੱਛਾ, ਤੇ ਇੱਥੇ ਫਿਰ ਬੱਸ ਸਟੈਂਡ ਦੇ ਵਿੱਚ ਆਉਣ ਦਾ ਕੋਈ ਹੈ ਤੁਹਾਡੇ ਕੋਲੋਂ?
ਹਾਂ, ਇਹ ਤਾਂ ਲੋਕਾਂ ਦੀ, ਪਬਲਿਕ ਦੀ ਡਿਮਾਂਡ ਆ, ਅਸੀਂ ਤਾਂ ਬੰਦ ਕਰਤੀਆਂ ਸੀ।
ਹੂੰ
ਪਬਲਿਕ ਪਿੱਟਦੀ ਆ ਜਾ ਕੇ ਲੀਡਰਾਂ ਕੋਲੇ।
ਹੂੰ।
ਜੋ ਪਬਲਿਕ ਪਿੱਟਦੀ ਆ ਤਾਂ ਆਉਂਦੇ ਆ, ਸਾਨੂੰ ਤਾਂ ਆਉਂਦੀ।
ਇਹਨਾਂ ਨੂੰ ਟੈਂਪਰੇਰੀ ਟਾਈਮ ਟੇਬਲ ਦਿੱਤਾ ਹੋਇਆ ਸੀ, ਉਹ ਤੇ ਕੁਝ ਦਿਨ ਪਹਿਲਾਂ ਇਤਰਾਜ਼ ਆਏ, ਉਹਨਾਂ ਨੂੰ ਦੇਖ ਕੇ ਇੱਕ ਵਾਰੀ ਇਹ ਰੱਦ ਕੀਤਾ ਹੋਇਆ ਤੇ ਇਹਦੀ ਹੀਅਰਿੰਗ ਵਾਸਤੇ ਫਰਾਈਡੇ ਦੀ ਡੇਟ ਦਿੱਤੀ ਹੋਈ ਆ ਸਾਰੀਆਂ ਪਾਰਟੀਆਂ ਨੂੰ।
ਜੀ ਜੀ।
ਸਹੂਲਤਾਂ ਵਾਲਾ ਉਹ ਲੈ ਕੇ ਪਰਮਿਟ ਨਹੀਂ ਹੈ, ਫਿਰ ਉਹ ਇਲੀਗਲ ਆ। ਉਹ ਰੈਗੂਲਰ ਆਰਟੀਓ
ਇਹ ਬ- ਬਸ ਸਰ, ਉਹਨਾਂ ਦਾ ਮੱਤੜ ਤੱਕ ਜਾਂ ਰੋੜੀ ਤੱਕ ਜਾਂ ਫਿਰ ਇਹਨਾਂ ਤੇ ਕੀ ਐਕਸ਼ਨ ਕਰੋਗੇ ਸਰ ਤੁਸੀਂ?
ਜੀ ਐਨਫੋਰਸਮੈਂਟ ਟੀਮਸ ਨੇ, ਆਰਟੀਓ ਦੀਆਂ ਵੀ ਨੇ, RTA ਦੀਆਂ ਵੀ ਨੇ।
ਜੀ
ਜਿਹੜੇ ਵੀ ਰੂਟ ਤੇ ਜੋ ਚੈਕਿੰਗ ਹੁੰਦੀ ਆ, ਕੋਈ ਵੀ ਪਰਮਿਟ ਤੋਂ ਬਿਨਾਂ ਬੱਸ ਅਗਰ ਫੜੀ ਮਿਲਦੀ ਆ ਤਾਂ ਉਹਦੇ ਚਲਾਨੀ ਹੈਗੀ ਆ, ਦਸ ਹਜ਼ਾਰ ਦਾ ਚਲਾਨ ਉਹਨਾਂ ਦਾ।
ਜੀ। ਹੂੰ। ਤੇ ਸਰ ਇਹ ਅੱਡੇ ਦੇ ਵਿੱਚ ਆਉਂਦੀਆਂ, ਬਕਾਇਦਾ ਅੱਡਾ ਫੀਸ ਵੀ ਕੱਟਦੇ ਆ, ਇਹ ਤਾਂ ਫਿਰ ਗਲਤ ਹੈ ਜੀ। ਇਹ ਤੁਹਾਡੇ ਹੁੰਦਿਆਂ ਹੋਇਆਂ ਤਾਂ ਬਹੁਤ ਔਖਾ ਜੀ।
ਬਿਲਕੁਲ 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 ਜੀ, ਜੇ ਇਦਾਂ ਦਾ ਕੋਈ ਕੰਪਲੇਂਟ ਆਉਂਦੀ ਆ ਤਾਂ ਉਹ ਇਹਨਾਂ ਦੇ ਜਿਹੜੇ ਵੀ ਇੱਥੇ ਅੱਡਾ ਮੈਨੇਜਰ।
ਕੰਪਲੇਂਟ ਵੀ ਮੇਰੇ ਖਿਆਲ ਦੇ ਵਿੱਚ ਪਹਿਲਾਂ ਕੀਤੀ ਆ। ਬਾਕੀ ਕੋਈ ਗੱਲ ਨਹੀਂ ਸਰ, ਜਿੰਨਾ ਵੀ ਛੇਤੀ ਹੋ ਸਕਦਾ ਪਲੀਜ਼ ਇਹਨਾਂ ਨੂੰ ਤੇ ਐਕਸ਼ਨ ਕਰੋ ਸਰ.
ਜ਼ਰੂਰ ਜੀ, ਜ਼ਰੂਰ।
Okay sir, thank you.
Bus stand Sardulgarh ਦੇ ਵਿੱਚ ਖੜੇ ਆ, ਜਿੱਥੇ ਕਿਸਾਨ ਯੂਨੀਅਨ ਤੇ ਇੱਥੋਂ ਦੇ ਕੁਝ ਟਰਾਂਸਪੋਰਟਰਾਂ ਵੱਲੋਂ ਇੱਥੇ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਕੀ ਪੂਰਾ ਮਾਮਲਾ ਹੈ, ਪੁੱਛਦੇ ਆ ਪਹਿਲਾਂ ਕੀ ਮਾਮਲਾ ਜਿਹੜਾ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਹੀਰਕੇ ਦਾ ਸੂਬਾ ਆਗੂ ਮਲੂਕ ਸਿੰਘ ਹੀਰਕੇ ਬੋਲ ਰਿਹਾ। ਜਿਹੜਾ ਅੱਜ ਅਸੀਂ Sardulgarh ਦੇ ਬੱਸ ਸਟੈਂਡ ਦੇ ਵਿੱਚ ਆਏ ਆ, ਇੱਥੇ ਜਿਹੜੀਆਂ ਬੱਸਾਂ ਦੋ ਨੰਬਰ 'ਚ ਚੱਲ ਰਹੀਆਂ ਨੇ, ਚਾਹੇ ਦੱਬ ਵਾਲੀਆਂ ਦੇ ਕਹਿ ਦਿਓ, ਉਹ ਇੱਥੇ ਰੱਦ ਹੋ ਰਹੀਆਂ। ਜਿਹੜੀਆਂ ਬੱਸਾਂ ਸਹੀ ਨੇ ਉਹਨਾਂ ਦੇ ਟਾਈਮ ਟੇਬਲ ਕੱਟੇ ਜਾ ਰਹੇ ਨੇ। ਮੈਂ ਇੱਕ ਗੱਲ ਦੱਸਣੀ ਚਾਹੁੰਦਾ, ਮੈਂ ਆਰਡੀਓ ਬਠਿੰਡਾ ਨੂੰ ਮਿਲਿਆ। ਆਰਟੀਓ ਬਠਿੰਡਾ ਨੂੰ ਮਿਲ ਕੇ ਮੈਂ ਇਹ ਗੱਲ ਆਖੀ, ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਆ ਵੀ ਸੁਭਾਸ਼ ਨੇ ਬੱਸ ਦੇ ਪਰਮਿਟ ਦੇ ਪੈਸੇ ਭਰਤੇ ਨੇ, ਟੈਕਸ ਉਹਨੂੰ ਪਈ ਜਾ ਰਿਹਾ, ਉਹਨਾਂ ਨੂੰ ਟਾਈਮ ਟੇਬਲ ਕਿਉਂ ਨਹੀਂ ਦੇ ਰਹੇ? ਜਦੋਂ ਸਰਕਾਰ ਨੂੰ ਪੈਸੇ ਭਰੇ ਜਾਣ ਉਦੋਂ ਹੱਕ ਬਣਦਾ ਟਾਈਮ ਟੇਬਲ ਦੇਣ ਦਾ। ਕਹਿੰਦਾ ਮੈਂ ਅੱਠ ਦਿਨਾਂ ਨੂੰ ਦੇ ਦੂੰ। ਮੈਂ ਕਿਹਾ ਜੀ ਅੱਠ ਦਿਨਾਂ ਨੂੰ ਦੇ ਦਿਓ। ਅਸੀਂ ਅੱਠ ਦਿਨਾਂ ਤੋਂ ਬਾਅਦ ਚਾਰ ਤਰੀਕ ਨੂੰ Sardulgarh ਰਾਜਰਾਣਾ ਬੱਸ ਦਾ ਟਾਈਮ ਟੇਬਲ ਦਿੱਤਾ ਗਿਆ। ਬੱਸ ਉਹ ਚੱਲਦੀ ਰਹੀ, ਪਰ ਹੁਣ ਕਿਸੇ ਦੀ ਸ਼ਹਿ ਤੇ ਖੋਣੀ ਕੇਸ ਕਰਕੇ ਉਹ ਟਾਈਮ ਟੇਬਲ ਰੱਦ ਕਰ ਦਿੱਤਾ ਗਿਆ। ਇੱਥੇ ਲਗਾਤਾਰ ਦੋ ਸਾਲ ਤੋਂ ਬੱਸਾਂ ਚੱਲ ਰਹੀਆਂ ਟਾਈਮ ਟੇਬਲ ਤੋਂ ਬਿਨਾਂ। Sardulgarh ਰਾਜਰਾਣਾ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ, ਜਿਹਦਾ ਟਾਈਮ ਟੇਬਲ ਵੀ ਨਹੀਂ, ਕੋਈ ਚੀਜ਼ ਵੀ ਨਹੀਂ? ਪਰ ਦੂਜੇ ਪਾਸੇ Dabwali ਆਰ ਤੋਂ Sardulgarh ਦੇ ਵਿੱਚ ਦੋ ਨੰਬਰ ਦੀਆਂ ਬੱਸਾਂ ਆ ਰਹੀਆਂ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜੇ ਮੈਂ ਗੱਲ ਕਰੀ, ਕਹਿੰਦਾ ਜੀ ਮੇਰੀ ਨਾਲਜ ਨਹੀਂ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਆਰਟੀਓ ਨੂੰ ਵੀ ਤੂੰ ਮਾਲਕ ਆ ਇਸ ਇਲਾਕੇ ਦਾ, ਤੇਰੇ ਕੋਲੇ ਬਹੁਤ ਵੱਡੀ ਪਾਵਰ ਆ, ਫਿਰ ਤੈਨੂੰ ਪਤਾ ਨਹੀਂ ਕਿਹੜੀਆਂ ਨਜਾਇਜ਼ ਚੱਲਦੀਆਂ ਤੇ ਕਿਹੜੀਆਂ ਜਾਇਜ਼ ਚੱਲਦੀਆਂ? ਤੈਨੂੰ ਪਤਾ ਨਹੀਂ ਕਿਹੜੇ ਕੋਲ ਟਾਈਮ ਟੇਬਲ ਹੈਗਾ, ਕਿਹੜੇ ਕੋਲੇ ਹੈ ਨਹੀਂ? ਫਿਰ ਕਿਉਂ, ਕੀ ਕਾਰਨ ਆ? ਇਹਦੇ ਉੱਤੇ ਅਸੀਂ ਅੱਜ ਪ੍ਰਦਰਸ਼ਨ ਕੀਤਾ। ਵੀਡੀਓ ਸਾਡੀ ਤੋੜ ਪਹੁੰਚਾਉਣੀ ਚਾਹੀਦੀ ਆ। ਫਿਰ ਇਹਦੂ ਗਾਂਹ ਅਸੀਂ ਲੈਟਰ ਪੈਡ ਤੇ ਦੇ ਕੇ ਮੰਗ ਪੱਤਰ, ਨਾਲੇ ਤਾਂ Sardulgarh ਦੀਆਂ ਸਮੁੱਚੀਆਂ ਬੱਸਾਂ ਰੋਕਾਂਗੇ ਤੇ ਨਾਲੇ ਫਿਰ ਲੈਟਰ ਪੈਡ ਤੇ ਦੇ ਕੇ ਮੰਗ ਪੱਤਰ ਆਰਟੀਓ ਦਾ ਦਫ਼ਤਰ ਰੋਕਾਂਗੇ ਜੇਕਰ ਸਾਨੂੰ ਇਨਸਾਫ ਨਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇੱਥੇ ਟਰਾਂਸਪੋਰਟਰ ਵੀ ਖੜੇ ਆ ਬਾਈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਇਹ ਤਾਂ ਇੱਕ ਧੱਕਾ ਹੋਇਆ ਹੀ ਹੋਇਆ, ਉਸ ਤੋਂ ਬਾਅਦ ਜਿਹੜਾ ਤੁਸੀਂ ਕਹਿ ਰਹੇ ਸੀ ਇੱਥੇ Dabwali ਤੋਂ ਬੱਸਾਂ ਜਿਹੜੀਆਂ ਆਉਂਦੀਆਂ, ਉਹਨਾਂ ਦਾ ਰੂਟ ਕਿੱਥੋਂ ਤੋਂ ਕਿੱਥੋਂ ਤੱਕ ਬਣਦਾ?
ਉਹ Dabwali ਤੋਂ ਮੱਤੜਾਂ ਦਾ ਰੂਟ ਹੈ, ਇੱਥੇ ਤਾਂ ਉਹ ਨਜਾਇਜ਼ ਆਉਂਦੀਆਂ ਨੇ। ਸੋਲਾਂ ਬੱਸਾਂ, ਬੱਤੀ ਟਾਈਮ ਹੈ। ਮੇਰੇ ਵੱਲੋਂ ਦਰਖਾਸਤਾਂ ਪੰਜ ਦਿੱਤੀਆਂ ਹੋਈਆਂ।
ਕਿਹਨੂੰ ਦਿੱਤੀਆਂ?
ਆਰਟੀਓ ਬਠਿੰਡਾ ਨੂੰ, ਮੁੱਖ ਮੰਤਰੀ ਭਗਵੰਤ ਮਾਨ ਨੂੰ। ਆ ਮੇਰੇ ਕੋਲੇ ਸਾਰੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ। ਮੋਟੇ ਪੈਸੇ ਲੈ ਕੇ ਚੱਲ ਰਹੀਆਂ ਨੇ। RTA ਘੱਟੋ ਘੱਟ ਵੀ ਤਿੰਨ ਲੱਖ ਰੁਪਇਆ ਮਹੀਨਾ ਲੈ ਕੇ ਚੱਲ ਰਿਹਾ।
ਨਹੀਂ, ਉਹ ਉਹ ਤੁਸੀਂ ਆਰਟੀਓ ਨੂੰ ਇਹ ਧਿਆਨ ਦੇ ਵਿੱਚ ਦਵਾਇਆ, ਉਸ ਤੋਂ ਬਾਅਦ ਉਹਨਾਂ ਨੇ ਆਖਿਆ ਕੀ ਸੀ?
ਬਸ ਗੱਲ ਹੀ ਨਹੀਂ ਸੁਣਦਾ, ਕਹਿੰਦਾ ਮੈਂ ਕਰਾ ਦੇਣਾ, ਬੰਦ ਕਰਾ ਦੇਣਾ, ਕਰਾ ਰਿਹਾ ਨਹੀਂਗਾ, ਕਿਉਂਕਿ ਪੈਸੇ ਚੜ ਰਹੇ ਨੇ, ਕਰਾ ਨਹੀਂ ਰਿਹਾ। ਅਸੀਂ ਕਿਹਾ ਵੀ ਬੰਦ ਕਰਾ। ਆ ਮੈਂ ਵੀਡੀਓ ਵੀ ਦਿਖਾਈ ਵੀ ਆ ਬੱਸਾਂ ਸ਼ਰੇਆਮ ਇੱਥੇ ਆਉਂਦੀਆਂ ਨਹੀਂ ਆ, ਪਰ ਉੱਤੇ ਕੋਈ ਕਾਰਵਾਈ ਨਹੀਂ ਹੋਈ।
ਕੀ ਕੀ ਲੱਗਦਾ ਇਹ ਧੱਕਾਸ਼ਾਹੀ ਜਿਹੜੀ ਆ ਮਿਲੀ ਭੁਗਤ ਨਾਲ ਹੋ ਰਹੀ ਆ ਜਾਂ ਉਹ ਆਪ ਹੀ ਕਰ ਰਹੇ ਆ?
ਨਹੀਂ, ਮਿਲੀ ਭੁਗਤਣਾ ਹੋ ਰਹੀ ਹੈ, ਆਪ ਵੀ ਕਰ ਰਿਹਾ, ਕਿਉਂਕਿ ਪੈਸੇ ਚੜ ਰਹੇ ਨੇ। ਤਿੰਨ ਲੱਖ ਰੁਪਇਆ ਮਹੀਨਾ ਕੋਈ ਥੋੜਾ ਥੋੜੀ ਹੈ। ਤਿੰਨ ਲੱਖ ਰੁਪਇਆ ਮਹੀਨਾ ਲੈ ਰਿਹਾ ਇਹ ਬੱਸਾਂ ਵਾਲਿਆਂ ਤੋਂ ਕੱਲੀਆਂ ਤੋਂ। ਬਾਕੀ ਜਿਹੜੀ ਦੂਜੀ ਹੈ ਪ੍ਰਾਈਵੇਟ ਹੈ।
ਉਹ ਤੁਸੀਂ ਰਿਸ਼ਵਤ ਦੇ ਦੋਸ਼ ਲਾ ਰਹੇ ਹੋ, ਉਹਦਾ ਪ੍ਰੂਫ ਕੀ ਆ ਤੁਹਾਡੇ ਕੋਲ?
ਪ੍ਰੂਫ ਪ੍ਰੂਫ ਤਾਂ ਇਹ ਹੈ, ਜਦੋਂ ਮੈਂ ਜਾ ਕੇ ਐਪਲੀਕੇਸ਼ਨ ਦਿੰਨਾ ਤੇ ਮੇਰੀ ਸੁਣਵਾਈ ਨਹੀਂ ਹੁੰਦੀ, ਤਾਂ ਇਹ ਪ੍ਰੂਫ ਹੀ ਹੈ ਕਿ ਕਿਉਂ ਨਹੀਂ ਬੰਦ ਕਰ ਰਿਹਾ। ਕੋਈ ਕਾਨ ਵੀ ਨਾ ਨਾਲ ਰਲਿਆ ਹੋਇਆ ਤਾਂ ਹੀ ਨਹੀਂ ਹੋ ਰਹੇ। ਇੱਕ ਪਾਸੇ ਦਾ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਵੀ ਮੈਂ ਬੇਰੁਜ਼ਗਾਰਾਂ ਨੂੰ ਪਰਮਿਟ ਦਿੱਤੇ ਆ। ਆ ਮੇਰਾ ਮੁੰਡਾ ਬੇਰੁਜ਼ਗਾਰ ਹੈ, ਪਲੱਸ ਟੂ ਕੀਤੀ ਹੋਈ ਹੈ, ਇਹਨੂੰ ਪਰਮਿਟ ਦਿੱਤਾ ਤੇ ਚਾਰ ਦਿਨਾਂ ਬਾਅਦ ਪਰਮਿਟ ਆਪਣਾ ਟਾਈਮ ਟੇਬਲ ਕੈਂਸਲ ਕਰਤਾ। ਟਾਈਮ ਟੇਬਲ ਤਾਂ ਇੱਥੇ ਕਿਸੇ ਕੋਲ ਵੀ ਹੈ ਨਹੀਂਗਾ।
ਤੇ ਕਿਉਂ ਕੈਂਸਲ ਹੋਣ ਦਾ ਕਾਰਨ ਕੀ ਮੰਨਦੇ ਹੋ?
ਜਿਹੜੀ ਦੂਜੀਆਂ ਪਾਰਟੀਆਂ ਚੱਲ ਰਹੀਆਂ ਦੋ ਸਾਲਾਂ ਤੋਂ, ਉਹਨਾਂ ਨੇ ਪੈਸੇ ਚੜਾਤੇ। ਉਹ ਤਾਂ ਕੱਲ੍ਹ ਦੇ ਕਹਿ ਰਹੇ ਆ ਵੀ ਅਸੀਂ ਟਾਈਮ ਟੇਬਲ ਕੈਂਸਲ ਕਰਾਂਗੇ। ਅਸੀਂ ਤੇਰੇ ਟਾਈਮ
ਜੇ ਜੇ ਫਿਰ ਵੀ ਇਹ ਧੱਕਾ ਤੁਸੀਂ ਕਹਿ ਰਹੇ ਹੋ ਧੱਕਾ ਹੋ ਰਿਹਾ, ਜੇ ਧੱਕਾ ਇਦਾਂ ਹੀ ਚੱਲਦਾ ਰਿਹਾ ਕੀ ਅਗਲਾ ਪ੍ਰਦਰਸ਼ਨ ਜਾਂ ਅਗਲਾ ਤੁਹਾਡਾ ਕੀ ਵਤੀਰਾ ਹੋਊਗਾ?
ਅਸੀਂ ਆਰਟੀਓ ਦਫ਼ਤਰ ਦਾ ਜਿਹੜਾ ਆਰਟੀਓ ਦਫ਼ਤਰ ਦਾ ਕਮਰਾ ਹੈ ਦੋ ਸੌ ਚਾਰ ਨੰਬਰ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ। ਉੱਥੇ ਜਾ ਕੇ ਬੈਠਾਂਗੇ ਆਪਦਾ ਸਾਰਾ ਪਰਿਵਾਰ ਲੈ ਕੇ, ਆਪਦੇ ਬੱਚੇ ਲੈ ਕੇ, ਕਿਉਂਕਿ ਜਦੋਂ ਟੈਕਸ ਅਸੀਂ ਭਰੀ ਜਾਂਦੇ ਹਾਂ, ਕੋਈ ਸਾਡਾ ਟੈਕਸ ਨਹੀਂ ਟੁੱਟਿਆ, ਫੀਸਾਂ ਅਸੀਂ ਭਰਤੀਆਂ। ਅਸੀਂ ਦਫ਼ਤਰ ਦਾ ਰੱਖਿਆ ਕੀ ਹੈਗਾ? ਦਫ਼ਤਰ ਦਾ ਕੁਝ ਰੱਖਿਆ ਹੀ ਨਹੀਂ ਹੈਗਾ। ਜਾਂ ਤਾਂ ਸਾਡੇ ਕੋਈ ਟੈਕਸ ਨਾ ਕਲੀਅਰ ਹੋਵੇ, ਫੀਸ ਨਾ ਭਰੀ ਹੋਵੇ, ਜਾਂ ਅਸੀਂ ਟਾਈਮ ਤੋਂ ਗਲਤ ਚੱਲ ਰਹੀ ਹੋਈਏ। ਚਾਰ ਦਿਨਾਂ ਬਾਅਦ ਸਾਡਾ ਟਾਈਮ ਟੇਬਲ ਕੈਂਸਲ ਕਰਤਾ।
ਅਸੀਂ ਵੇਖਣਾ ਵੀ ਚਾਹਾਂਗੇ ਬਾਈ ਕਿਹੜਾ ਸੀ ਟਾਈਮ ਟੇਬਲ ਜਿਹੜਾ ਕੈਂਸਲ ਹੋਇਆ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਟਾਈਮ ਟੇਬਲ ਆ, ਇਹ ਕਿੰਨੀ ਤਰੀਕ?
ਇਹ ਸਤਾਰਾਂ ਤਰੀਕ ਦਾ ਸੀਗਾ,
ਸਤਾਰਾਂ
ਦੋ ਤੱਕ ਦਾ ਸੀਗਾ,
ਅਪਰੂਵਲ ਅਪ ਟੂ, ਇਹ ਸਤਾਰਾਂ ਤਰੀਕ ਤੱਕ ਆ।
ਸਤਾਰਾਂ ਤਰੀਕ ਤੱਕ ਸੀਗਾ, ਪਰ ਇਹਨੇ ਪਹਿਲਾਂ ਹੀ ਕੈਂਸਲ ਕਰਤਾ।
ਹਾਂ, ਅੱਛਾ,
ਹਾਂ, ਚਾਰ ਤਰੀਕ ਨੂੰ ਦੇ ਕੇ ਅੱਜ ਤੁਸੀਂ ਐ ਲਾ ਲਓ, ਉਹ ਮੇਰੇ ਕੋਲ ਮੇਰੀ WhatsApp ਤੇ ਆਇਆ।
ਉਹ ਕੈਂਸਲੇਸ਼ਨ ਦਾ ਲੈਟਰ ਕਿੱਥੇ ਆ? ਤੁਸੀਂ ਦੇਖ ਸਕਦੇ ਹੋ ਇੱਕ ਪ੍ਰਸ਼ਾਸਨ ਦੀ ਧੱਕੇਸ਼ਾਹੀ ਜਿਹੜੀ ਇਹ ਹੈ ਕਿ ਇਹਦੇ ਉੱਪਰ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਸਤਾਰਾਂ ਦੋ ਦੋ ਹਜ਼ਾਰ ਛੱਬੀ, ਪਰ ਅੱਜ ਜਿਹੜੀ ਤਰੀਕ ਹੈ ਅੱਜ ਦਸ ਹੈ। ਸੱਤ ਦਿਨ ਪਹਿਲਾਂ ਜੇ ਬਿਨਾਂ ਇੰਟੀਮੇਸ਼ਨ ਦਿੱਤੇ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਇਹਨਾਂ ਨੇ ਆਖਿਆ ਸੀ ਵੀ ਤੁਹਾਡਾ ਅਸੀਂ ਕੈਂਸਲ ਕਰਾਂਗੇ?
ਨਾ ਨਾ ਸਾਨੂੰ ਬੁਲਾਇਆ ਨਾ ਕੁਝ ਕਰਿਆ।
ਬਿਨਾਂ ਇੰਟੀਮੇਸ਼ਨ ਦਿੱਤੇ ਜੇ ਆਰਟੀਓ ਸਾਹਿਬ ਵੱਲੋਂ ਇਹ ਕੈਂਸਲ ਕੀਤਾ ਗਿਆ ਟਾਈਮ ਟੇਬਲ, ਤਾਂ ਕਿਤੇ ਨਾ ਕਿਤੇ ਵੱਡਾ ਧੱਕਾ ਹੈ। ਧੱਕੇਸ਼ਾਹੀ ਜਿਹੜੀ ਹੈ ਉਹ ਆਮ ਲੋਕਾਂ ਨਾਲ, ਟਰਾਂਸਪੋਰਟਰਾਂ ਨਾਲ ਸ਼ਰੇਆਮ ਹੋ ਰਹੀ ਹੈ।
ਹੈਲੋ,
ਸਰ ਸਤਿ ਸ਼੍ਰੀ ਅਕਾਲ ਜੀ, ਸੁਖਵਿੰਦਰ ਨਿੱਕੂ ਸੁਖਵਿੰਦਰ ਗੱਲ ਕਰ ਰਹੇ ਹਾਂ ਜੀ N T V Punjabi Sardulgarh ਤੋਂ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਦੱਸੋ ਜੀ।
ਟਰਾਂਸਪੋਰਟਰਾਂ ਵੱਲੋਂ ਜਿਹੜਾ ਹੈ ਉਹ ਧਰਨਾ ਲਾਇਆ ਬੱਸ ਅੱਡੇ ਦੇ ਵਿੱਚ।
ਹਾਂਜੀ,
ਉਹ ਕਹਿੰਦੇ ਕਿ ਸਾਡੇ ਜਿਹੜੇ ਟਾਈਮ ਟੇਬਲ ਆ ਉਹ ਅਫਸਰਾਂ ਵੱਲੋਂ ਰੱਦ ਕੀਤੇ ਗਏ ਆ ਤੇ ਕੋਈ ਜਿਨ੍ਹਾਂ ਦੇ ਹੈ ਨਹੀਂ ਜਾਂ ਜਿਨ੍ਹਾਂ ਦੀਆਂ ਸਕੀਮਾਂ ਤੋਂ ਬਾਹਰ ਆ ਪਰਮਿਟ, ਉਹਨਾਂ ਨੂੰ ਉਹਨਾਂ ਨੇ ਟਾਈਮ ਟੇਬਲ ਜਾਰੀ ਕੀਤੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਕੀ ਸਰ ਇਹਦੇ 'ਚ ਕੀ ਪੂਰੇ ਮਾਮਲੇ ਦੀ ਸੱਚਾਈ ਕੀ ਆ?
ਇਹਦਾ ਇਹ ਹੈ ਜੀ, ਇੱਕ ਪਰਮਿਟ ਨਵਾਂ ਇਸ਼ੂ ਹੋਇਆ ਸ਼ਾਇਦ ਮਨੀਸ਼ ਜਾਂ ਸੁਭਾਸ਼ ਜੀ ਦੇ ਨਾਂ ਤੇ।
ਜੀ ਜੀ
ਇਹਨਾਂ ਨੂੰ ਪਰਮਿਟ ਨਵਾਂ ਇਸ਼ੂ ਇਸ਼ੂ ਕਰਨ ਵੇਲੇ ਅਸੀਂ ਇੱਕ ਪ੍ਰੋਵੀਜ਼ਨਲ ਟਾਈਮ ਟੇਬਲ ਦੇ ਦਿੰਦੇ ਹਾਂ।
ਜੀ
ਪ੍ਰੋਵੀਜ਼ਨਲ ਤੋਂ ਭਾਵ ਕਿ ਇਹ ਜਿੰਨੀ ਦੇਰ ਇਨ ਕੇਸ ਕੋਈ ਓਬਜੈਕਸ਼ਨ ਆਉਂਦਾ ਤਾਂ ਨਾਲ ਦੀ ਨਾਲ ਇਹਨੂੰ ਰੱਦ ਮੰਨਿਆ ਜਾਵੇਗਾ ਕਿ ਇੱਕ ਵਾਰੀ ਬੱਸ ਚੱਲ ਪਵੇ, ਜਿੰਨੀ ਦੇਰ ਪਰਮਾਨੈਂਟ ਇਹਦਾ ਟਾਈਮ ਟੇਬਲ ਉਹਨੂੰ ਉਹਦੇ ਵਿੱਚ ਇਨਕੋਰਪੋਰੇਟ ਨਹੀਂ ਕਰਦੇ।
ਜੀ। ਤੇ ਦੂਜੀਆਂ ਜਿਹੜੀਆਂ ਆ ਜਿਨ੍ਹਾਂ ਕੋਲ
ਇਹਨਾਂ ਨੂੰ ਪਰਮਾਨੈਂਟ ਟਾਈਮ ਟੇਬਲ, ਇਹਨਾਂ ਨੂੰ ਟੈਂਪਰੇਰੀ ਟਾਈਮ ਟੇਬਲ ਦਿੱਤਾ ਹੋਇਆ ਸੀ, ਉਹ ਤੇ ਕੁਝ ਦਿਨ ਪਹਿਲਾਂ ਇਤਰਾਜ਼ ਆਏ, ਉਹਨਾਂ ਨੂੰ ਦੇਖ ਕੇ ਇੱਕ ਵਾਰੀ ਇਹ ਰੱਦ ਕੀਤਾ ਹੋਇਆ ਤੇ ਇਹਦੀ ਹੀਅਰਿੰਗ ਵਾਸਤੇ ਫਰਾਈਡੇ ਦੀ ਡੇਟ ਦਿੱਤੀ ਹੋਈ ਆ ਸਾਰੀਆਂ ਪਾਰਟੀਆਂ ਨੂੰ।
ਜੀ ਜੀ ਸਰ, ਤੇ ਦੂਜੇ ਜਿਹੜੀਆਂ ਬੱਸਾਂ ਜਿਨ੍ਹਾਂ ਕੋਲ ਹੈਗੀ ਉਹਨਾਂ ਕੋਲ ਪਰਮਾਨੈਂਟ ਹੀ ਦਿੱਤੇ ਹੋਏ ਆ?
ਜੋ ਟੁੱਟ ਗਿਆ ਰੋਕਵਾ ਇਹਦੇ ਵਿੱਚ ਉਹ ਠੀਕ ਕਰਕੇ। ਨਹੀਂ ਜੀ, ਇਹ ਕੋਈ ਪੁਰਾਣਾ ਪਿਛਲਾ ਟਾਈਮ ਟੇਬਲ ਜਿਹੜਾ ਵੀ ਚੱਲ ਰਿਹਾ ਹੋਣਾ, ਹੁਣ ਜਿਹਦਾ ਇਹ ਨਵੇਂ ਐਡ ਹੋਣਗੇ ਉਹਨੂੰ ਮੋਡੀਫਾਈ ਕਰਕੇ ਨਵਾਂ ਜਾਰੀ ਕੀਤਾ ਜਾਊਗਾ।
ਸਰ ਇੱਕ ਇੱਥੇ ਹੋਰ ਮਸਲਾ ਹੈ, ਇੱਕ ਨਾ Dabwali ਤੋਂ ਜਿਹੜਾ Sardulgarh ਤੱਕ ਬੱਸਾਂ ਚੱਲਦੀਆਂ, ਉਹ ਸੋਲਾਂ ਬੱਸਾਂ ਆ ਜਿਹੜੇ ਬੱਤੀ ਟਾਈਮ ਆ, ਉਹ ਰੋੜੀ ਤੋਂ ਜਾਂ ਥੋੜ੍ਹਾ ਜਿਹਾ ਪਿੱਛੇ ਜਿਹੜਾ ਆ ਉੱਥੋਂ ਹਰਿਆਣੇ ਤੱਕ ਹੀ ਉਹ ਚੱਲ ਸਕਦੀਆਂ, ਪਰ ਇੱਥੇ ਐਂਟਰੀ ਹੁੰਦੀ ਆ ਡੇਲੀ ਇੱਥੇ ਚੱਲਦੀਆਂ, ਕੀ ਇਹ ਆ ਸਕਦੀਆਂ ਜਨਾਬ, ਇਹ ਲੀਗਲ ਆ?
ਜੀ ਜੀ, ਠੀਕ ਹੈ ਜੀ। ਹਾਂਜੀ, ਇਹ ਮਲਟੀ ਕਈ ਤਰ੍ਹਾਂ ਦੇ ਪਰਮਿਟ ਨੇ ਜੀ, ਕਈਆਂ ਕੋਲੇ ਜਿਵੇਂ ਆਪਣੇ ਪਾਰਟੀਸ਼ਨ ਤੋਂ ਪੰਜਾਬ ਹਰਿਆਣਾ ਅਲੱਗ ਹੋਣ ਤੋਂ ਪਹਿਲਾਂ ਦੇ ਪਰਮਿਟ ਆ ਜੇ, ਉਹਨਾਂ ਨੂੰ ਅਲਾਉ ਕੀਤਾ ਹੋਇਆ ਸੀ ਐਕਟ ਦੇ ਵਿੱਚ, ਉਹ ਹਰਿਆਣੇ ਦੇ ਵਿੱਚ ਜਾਂਦੇ।
ਜੀ। ਪਰ ਸਰ ਮੈਂ ਉਹਨਾਂ ਦੇ ਮਾਲਕਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਸਵਾਰੀਆਂ ਦੀ ਸਹੂਲਤ ਵਾਸਤੇ ਇੱਥੇ ਆਉਂਦੇ ਆ, ਵੈਸੇ ਸਾਡਾ ਤਾਂ ਰੋੜੀ ਤੱਕ ਹੀ ਆ।
ਨਹੀਂ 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 ਜੀ, ਅੱਛਾ ਅੱਛਾ, ਨਹੀਂ ਜੀ, ਜੇ ਉਹ ਇਕੱਲਾ ਸਹੂਲਤ ਵਾਲਾ ਉਹ ਲੈ ਕੇ ਪਰਮਿਟ ਨਹੀਂ ਹੈ ਫਿਰ ਉਹ ਇਲੀਗਲ ਹੈ।
ਜੀ।
ਉਹ ਰੈਗੂਲਰ ਆਰਟੀਓ।
ਬਸ ਸਰ ਉਹਨਾਂ ਦਾ ਮੱਤੜ ਤੱਕ ਜਾਂ ਰੋੜੀ ਤੱਕ ਆ, ਫਿਰ ਇਹਨਾਂ ਤੇ ਕੀ ਐਕਸ਼ਨ ਕਰੋਗੇ ਸਰ ਤੁਸੀਂ?
ਅੱਛਾ ਠੀਕ ਹੈ ਜੀ, ਉਹਦੇ ਵਿੱਚ ਇਹ ਹੈ ਜੀ, ਐਨਫੋਰਸਮੈਂਟ ਟੀਮਸ ਨੇ, ਆਰਟੀਓ ਦੀਆਂ ਵੀ ਨੇ, RTA ਦੀਆਂ ਵੀ ਨੇ, ਜਿਹੜੇ ਵੀ ਰੂਟ ਤੇ ਜੋ ਚੈਕਿੰਗ ਹੁੰਦੀ ਆ, ਕੋਈ ਵੀ ਪਰਮਿਟ ਤੋਂ ਬਿਨਾਂ ਬੱਸ ਅਗਰ ਫੜੀ ਮਿਲਦੀ ਆ ਤਾਂ ਉਹਦੇ ਚਲਾਨੀ ਹੈਗੀ ਆ, ਦਸ ਹਜ਼ਾਰ ਦਾ ਚਲਾਨ ਉਹਨਾਂ ਦਾ।
ਜੀ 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 ਹੂੰ। ਤੇ ਸਰ ਇਹ ਅੱਡੇ ਦੇ ਵਿੱਚ ਆਉਂਦੀਆਂ, ਬਕਾਇਦਾ ਅੱਡਾ ਫੀਸ ਵੀ ਕੱਟਦੇ ਆ, ਇਹ ਤਾਂ ਫਿਰ ਗਲਤ ਹੈ ਜੀ, ਇਹ ਤੁਹਾਡੇ ਹੁੰਦਿਆਂ ਹੋਇਆਂ ਤਾਂ ਬਹੁਤ ਔਖਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਜੇ ਇਦਾਂ ਦਾ ਕੋਈ ਕੰਪਲੇਂਟ ਆਉਂਦੀ ਆ ਤਾਂ ਉਹ ਇਹਨਾਂ ਦੇ ਜਿਹੜੇ ਵੀ ਇੱਥੇ ਅੱਡਾ ਮੇਨਟੇਨਰ।
ਕੰਪਲੇਂਟ ਵੀ ਮੇਰੇ ਖਿਆਲ ਦੇ ਵਿੱਚ ਪਹਿਲਾਂ ਕੀਤੀ ਆ, ਬਾਕੀ ਕੋਈ ਗੱਲ ਨਹੀਂ ਸਰ, ਜਿੰਨਾ ਵੀ ਛੇਤੀ ਹੋ ਸਕਦਾ ਪਲੀਜ਼ ਇਹਨਾਂ ਨੂੰ ਤੇ ਐਕਸ਼ਨ ਕਰੋ ਸਰ.
ਜ਼ਰੂਰ ਜੀ, ਜ਼ਰੂਰ।
Okay sir, thank you. ਬਾਈ ਜੀ ਸੁਖਵਿੰਦਰ ਗੱਲ ਕਰ ਰਿਹਾ ਜੀ Sardulgarh ਤੋਂ ਪੱਤਰਕਾਰ।
ਹਾਂਜੀ।
ਬਾਈ ਜੀ, ਇੱਕ ਡੱਬ ਵਾਲੀ ਰੂਟ ਜਿਹੜਾ ਬੱਸਾਂ ਬੱਸਾਂ ਚੱਲਦੀਆਂ ਜਿਹੜੀਆਂ ਆਪਣੀਆਂ, ਉਹਦੇ 'ਚ ਕਿੱਥੋਂ ਤੱਕ ਤੁਹਾਡੇ ਕੋਲ ਪਰਮਿਟ ਕਿੱਥੋਂ ਤੱਕ ਹੈ ਜੀ?
ਹਾਂਜੀ ਹਾਂਜੀ ਹਾਂਜੀ। ਪਰਮਿਟ ਤਾਂ ਸਾਡੇ ਕੋਲ, ਸੱਚੀ ਗੱਲ ਦੱਸਦੇ ਆ, ਰੋੜੀ ਤੱਕੀ ਹੈ ਜੀ।
ਅੱਛਾ, ਤੇ ਇੱਥੇ ਫਿਰ ਬੱਸ ਸਟੈਂਡ ਦੇ ਵਿੱਚ ਆਉ- ਅ, ਆਉਣ ਦਾ ਕੋਈ ਹੈ ਤੁਹਾਡੇ ਕੋਲੋਂ?
ਹਾਂ, ਇਹਦਾ ਲੋਕਾਂ ਦੀ ਪਬਲਿਕ ਦੀ ਡਿਮਾਂਡ ਆ, ਅਸੀਂ ਤਾਂ ਬੰਦ ਕਰਤੀਆਂ ਸੀ।
ਹੂੰ
ਪਬਲਿਕ ਪਿੱਟਦੀ ਆ ਜਾ ਕੇ ਲੀਡਰਾਂ ਕੋਲੇ।
ਹੂੰ
ਜੋ ਪਬਲਿਕ ਪਿੱਟਦੀ ਆ ਤਾਂ ਆਉਂਦੇ ਆ, ਸਾਨੂੰ ਤਾਂ ਆਉਣ ਦੀ ਜੁਰਮਾਨੇ ਵੀ ਬਥੇਰੇ ਹੁੰਦੇ ਆ ਸਾਨੂੰ, ਕੋਈ ਐ ਵੀ ਉਹ ਵੀ ਨਹੀਂ ਛੱਡਦੇ ਜਿੱਦੇ ਆ ਜਾਂਦੇ ਆ।
ਹੂੰ। ਟਰਾਂਸਪੋਰਟਰ ਸੁਭਾਸ਼ ਨੇ ਦੱਸਿਆ ਕਿ ਇਹ ਵਾਲੀਆਂ ਬੱਸਾਂ, ਇਹ ਸੋਲਾਂ ਬੱਸਾਂ ਤੁਸੀਂ ਦੇਖ ਸਕਦੇ ਹੋ Sardulgarh ਡੱਬ ਵਾਲੀ, ਡੱਬ ਵਾਲੀ ਤੋਂ Sardulgarh, ਰੋਜ਼ਾਨਾ ਸੋਲਾਂ ਬੱਸਾਂ ਦੇ ਬੱਤੀ ਗੇੜੇ ਲੱਗਦੇ ਆ। ਇੱਕ ਪਾਸੇ RTA ਸਾਹਿਬ ਇਹ ਕਹਿ ਰਹੇ ਆ ਕਿ ਸਾਨੂੰ ਇਸ ਬਾਰੇ ਪਤਾ ਨਹੀਂ, ਪਰ ਇੱਥੇ ਇੱਕ ਟਰਾਂਸਪੋਰਟਰ ਇਹ ਕਹਿ ਰਿਹਾ ਕਿ ਮੈਂ ਇਸ ਬੱਸਾਂ ਦੀ ਮੈਂ ਉੱਥੇ ਐਪਲੀਕੇਸ਼ਨ ਵੀ ਲਾਈ ਹੈ ਕਿ ਬਿਨਾਂ ਪਰਮਿਟ ਤੋਂ ਆ ਰਹੀਆਂ ਹੈ। ਤੁਸੀਂ ਦੇਖ ਸਕਦੇ ਹੋ, ਜੇਕਰ ਵਾੜ ਹੀ ਖੇਤ ਨੂੰ ਖਾਣ ਲੱਗੀ ਤਾਂ ਕੀ ਬਣੇਗਾ? ਆਰਟੀਓ ਸਾਹਿਬ ਨੂੰ ਅਸੀਂ ਪੁੱਛਣਾ ਚਾਹਾਂਗੇ ਕਿ ਜੇਕਰ ਤੁਸੀਂ ਇਸ ਮਾਨਸਾ ਜ਼ਿਲ੍ਹੇ ਦੇ ਮਾਲਕ ਹੋ, ਜੇਕਰ ਤੁਹਾਨੂੰ ਨਹੀਂ ਇਹ ਗੱਲਾਂ ਦਾ ਪਤਾ ਤਾਂ ਹੋਰ ਪਤਾ ਕਿਹਨੂੰ ਹੋਵੇਗਾ? ਵੇਖਣਾ ਹੁਣ ਇਹ ਹੋਵੇਗਾ ਕਿ ਇਸ ਖਬਰ ਤੋਂ ਬਾਅਦ ਇਸ ਦੋ ਨੰਬਰ 'ਚ ਆਉਂਦੀਆਂ ਬੱਸਾਂ ਨੂੰ ਠੱਲ ਪੈਂਦੀ ਹੈ ਜਾਂ ਫਿਰ ਇਦਾਂ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਟਰਾਂਸਪੋਰਟਰਾਂ ਦੀ ਡੁਗਡੁਗੀ ਵੱਜਦੀ ਰਹੇਗੀ। ਅਗਲੀ ਕਿਸੇ ਖਬਰ ਦੇ ਨਾਲ ਦੁਬਾਰਾ ਫਿਰ ਰੁਖ ਕਰਾਂਗੇ। ਰਮਨ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।